ਅੱਜ ਆਪਾਂ ਗੱਲ ਕਰਾਂਗੇ ਮੇਵਾ ਸਿੰਘ ਲੋਪੋਕੇ ਦੀ, ਜਿਹਦੇ ਉੱਤੇ ਤਰਸੇਮ ਸਿੰਘ ਜੱਸੜ ਨੇ ਇੱਕ ਮੂਵੀ ਬਣਾਈ ਹੈ ਜਿਹਦਾ ਨਾਮ ਕੀ ਹੈ? ਗੁਰੂ ਨਾਨਕ ਜਹਾਜ਼। ਇਹ ਕੈਨੇਡਾ ਦੀ ਧਰਤੀ ਤੇ ਹੋਇਆ ਪਹਿਲਾ ਸਿੱਖ ਸ਼ਹੀਦ ਸੀ। ਕੀ ਹੋਇਆ ਸੀ? 1906-7 ਦੇ ਵਿੱਚ ਇਹ ਕੈਨੇਡਾ ਵੈਨਕੂਵਰ ਵਿੱਚ ਗਏ ਅਤੇ ਉੱਥੇ ਇੱਕ ਮਿਲ ਦੇ ਵਿੱਚ ਇਹਨਾਂ ਨੇ ਨੌਕਰੀ ਕੀਤੀ ਤੇ ਖਾਲਸਾ ਦੀਵਾਨ ਸੁਸਾਇਟੀ ਬਣਾ ਕੇ ਉੱਥੇ ਅਲੱਗ-ਅਲੱਗ ਗੁਰਦੁਆਰੇ ਬਣਾਉਣੇ ਸ਼ੁਰੂ ਕਰਤੇ। ਪਰ ਉੱਥੋਂ ਦਾ ਇੱਕ ਅਫਸਰ ਸੀ ਜਿਹਦਾ ਨਾਮ ਸੀ ਵਿਲੀਅਮ ਹੌਪਕਿੰਸਨ, ਜੋ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਾ ਰਿਹਾ ਸੀ ਕਿ ਸਿੱਖ ਉੱਥੇ ਜਾ ਕੇ ਆਪਣੇ ਗੁਰਦੁਆਰੇ ਬਣਾ ਰਹੇ ਨੇ। ਉਹਨੇ ਆਪਣਾ ਇੱਕ ਮੁਖਬਰ ਉਹਨਾਂ ਕੋਲ ਛੱਡਿਆ, ਬੇਲਾ ਸਿੰਘ, ਅਤੇ ਉਸੇ ਮੁਖਬਰ ਨੇ ਇੱਕ ਵਾਰੀ ਗੁਰਦੁਆਰੇ 'ਚ ਗੋਲੀਆਂ ਚਲਵਾ ਦਿੱਤੀਆਂ ਤੇ ਉਸੇ ਨੂੰ ਬਚਾਉਣ ਦੇ ਲਈ ਜਿਸ ਦਿਨ ਵਿਲੀਅਮ ਹੌਪਕਿੰਸਨ ਉਸ ਦੇ ਪੱਖ ਦੇ ਵਿੱਚ ਗਵਾਹੀ ਦੇਣ ਆ ਰਿਹਾ ਸੀ, ਤਾਂ ਗੁੱਸੇ ਦੇ ਵਿੱਚ ਆ ਕੇ ਮੇਵਾ ਸਿੰਘ ਲੋਪੋਕੇ ਨੇ 1914 ਵਿੱਚ ਉਹਨੂੰ ਗੋਲੀਆਂ ਮਾਰ ਕੇ ਛਲਨੀ ਕਰਤਾ ਤੇ ਉਹਦੀ ਉੱਥੇ ਹੀ ਕੀ ਕਰਤੀ? ਮੌਤ ਹੋ ਗਈ। ਉਸ ਤੋਂ ਬਾਅਦ ਜਨਵਰੀ 1915 ਦੇ ਵਿੱਚ ਮੇਵਾ ਸਿੰਘ ਲੋਪੋਕੇ ਨੂੰ ਫਾਂਸੀ ਦੇ ਦਿੱਤੀ ਗਈ। ਤਾਂ ਇਸ ਤਰੀਕੇ ਨਾਲ ਪਹਿਲਾ ਸਿੱਖ ਸ਼ਹੀਦ ਕੈਨੇਡਾ ਦੀ ਧਰਤੀ ਤੇ ਕੌਣ ਹੋਇਆ? ਮੇਵਾ ਸਿੰਘ ਲੋਪੋਕੇ।